ਕਿ ਹਰਿ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਜਿਵੇਂ ਇੱਕ ਸੁਆਣੀ ਜਿਹੜੀ ਹੈ ਨਾ, ਘਰ ਦੇ ਵਿੱਚ ਦੁੱਧ ਦਹੀਂ ਨੂੰ ਰਿੜਕਦੀ ਹੈ, ਤੇ ਸਹਿਜ ਦੇ ਜਦੋਂ ਰਿੜਕਦੀ ਹੈ ਨਾ, ਤੇ ਤਾਂ ਹੀ ਮੱਖਣ ਨਿਕਲਦਾ ਹੈ, ਤਾਂ ਹੀ ਤੱਤ ਨਿਕਲਦਾ ਹੈ। ਇਸ ਹਿਰਦੇ ਰੂਪੀ ਸਰੀਰ ਰੂਪੀ ਮਟਕੀ ਦੇ ਵਿੱਚ ਜਦੋਂ ਪਰਮਾਤਮਾ ਦੇ ਨਾਮ ਨੂੰ ਸਹਿਜ ਦੇ ਵਿੱਚ ਰਿੜਕਿਆ ਜਾਏਗਾ, ਤਾਂ ਹੀ ਪਰਮਾਤਮਾ ਦਾ ਨਾਮ ਉਹ ਰੂਪੀ ਤੱਤ, ਉਹ ਮੱਖਣ ਮਿਲਣਾ ਹੈ ਸਾਨੂੰ। ਪਰ ਕਈ ਵਾਰ ਦੇਖਿਆ ਜਾਂਦਾ ਹੈ ਗੁਰਦੁਆਰਿਆਂ ਦੇ ਵਿੱਚ ਕਿ ਸੰਗਤ ਆਂਦੀ ਹੈ, ਗੁਰਦੁਆਰੇ ਦੇ ਵਿੱਚ ਨਿਤਨੇਮ ਹੋ ਰਿਹਾ ਹੈ, ਕੀਰਤਨ ਹੋ ਰਿਹਾ ਹੈ, ਜਾਂ ਕਹਿ ਲਵਾਂ ਕਿ ਕਥਾ ਹੋ ਰਹੀ ਹੈ, ਸੰਗਤ ਆਪਣਾ ਗੁਟਕਾ ਸਾਹਿਬ ਲੈ ਕੇ ਪਾਠ ਕਰਨਾ ਸ਼ੁਰੂ ਕਰ ਦਿੰਦੀ ਹੈ। ਮੁਬਾਰਕ ਹੈ ਜੋ ਪਾਠ ਕਰਦੇ ਨੇ, ਪਰ ਅਸੀਂ ਕੰਮ ਨਹੀਂ ਮੁਕਾਣਾ। ਭਈ ਗੁਰਦੁਆਰਾ ਸਾਹਿਬ ਆਇਆ, ਜਪਜੀ ਸਾਹਿਬ ਦਾ ਪਾਠ ਕਰਕੇ ਚਲੇ ਜਾਈਏ, ਸੁਖਮਨੀ ਸਾਹਿਬ ਦਾ ਪਾਠ ਕਰਕੇ ਚਲੇ ਜਾਈਏ। ਉਹਦਾ ਮਤਲਬ ਹੈ ਜੋ ਇੱਥੇ ਹੋ ਰਿਹਾ ਹੈ ਮੈਂ ਉਸ ਨਾਲ ਸਹਿਮਤ ਨਹੀਂ ਹਾਂ, ਮੈਂ ਆਪਣਾ ਪਾਠ ਕਰਕੇ ਚਲਾ ਜਾਵਾਂ। ਗੁਰਦੇਵ ਮਹਾਰਾਜ ਆਖਦੇ ਨੇ, ਜਦੋਂ ਬਾਣੀ ਪੜ੍ਹੋ ਨਾ ਤੇ ਤਿੰਨ ਗੱਲਾਂ ਦਾ ਧਿਆਨ ਰੱਖੋ ਬਾਣੀ ਪੜ੍ਹਨ ਵੇਲੇ। ਇੱਕ ਤੇ ਮਨ ਹਾਜ਼ਰ ਹੋਏ, ਮਨ ਦੀ ਹਾਜ਼ਰੀ, ਦੂਸਰਾ ਗੁਰੂ ਦੀ ਹਾਜ਼ਰੀ, ਤੇ ਤੀਸਰੀ ਪਰਮਾਤਮਾ ਦੀ, ਰੱਬ ਦੀ ਹਾਜ਼ਰੀ।